ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ।
ਜਿਹੜਾ ਮੁੱਖ ਮੰਤਰੀ ਪਾਰਲੀਮੈਂਟ ਦੇ ਵਿੱਚ 11 ਵਜੇ ਨਸ਼ੇ ਦੀ ਹਾਲਤ 'ਚ ਆਉਂਦਾ ਸੀ, ਉਹ ਹੁਣ ਸੂਬਾ ਚਲਾ ਰਿਹਾ ਹੈਗਾ ਸਰ।
92 ਸੀਟਾਂ ਦੇ ਫਤਵੇ ਨੂੰ ਜਿਹੜਾ ਕਰੋੜਾਂ ਲੋਕਾਂ ਨੇ ਦਿੱਤਾ ਹੈ, ਉਹਨਾਂ ਨੂੰ ਇਹ ਮਲੰਗ ਦੱਸਦੇ ਆ।
Audio Jungle. Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਅੱਜ ਗੱਲ ਕਰਾਂਗੇ ਉਹਨਾਂ ਦੋ ਸੀਟਾਂ ਦੀ ਜਿਨ੍ਹਾਂ ਵਿੱਚੋਂ ਇੱਕ ਦਲਿਤ ਰਾਜਨੀਤੀ ਦਾ ਗੜ੍ਹ ਰਹੀ ਹੈ ਅਤੇ ਦੂਜੀ ਪੰਥ ਰਾਜਨੀਤੀ ਦਾ। ਹੁਸ਼ਿਆਰਪੁਰ ਲੋਕ ਸਭਾ ਹਲਕਾ, ਜਿੱਥੋਂ ਬਸਪਾ ਸੁਪਰੀਮੋ ਮਾਇਆਵਤੀ ਤੱਕ ਚੋਣ ਲੜ ਚੁੱਕੇ ਹਨ, ਅਤੇ ਦੂਜੀ ਸੀਟ ਬਠਿੰਡਾ, ਬਠਿੰਡਾ ਸੀਟ ਪੰਥ ਦੀ ਰਾਜਨੀਤੀ ਕਰਨ ਵਾਲੇ ਬਾਦਲ ਪਰਿਵਾਰ ਦਾ ਗੜ੍ਹ ਬਠਿੰਡਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਚਲੋ ਦੋਸਤੋ, ਪਹਿਲਾਂ ਗੱਲ ਕਰ ਲੈਂਦੇ ਹਾਂ ਦਲਿਤ ਰਾਜਨੀਤੀ ਦੇ ਕੇਂਦਰ ਹੁਸ਼ਿਆਰਪੁਰ ਬਾਰੇ। ਸਭ ਤੋਂ ਰੋਚਕ ਤੱਥ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਬਸਪਾ ਸੁਪਰੀਮੋ, ਹਾਂਜੀ ਬਸਪਾ ਸੁਪਰੀਮੋ ਮਾਇਆਵਤੀ, ਉਹ ਵੀ ਚੋਣ ਲੜ ਚੁੱਕੇ ਹਨ। ਕਾਰਨ ਬਹੁਸੰਖਿਅਕ ਆਬਾਦੀ, ਦਲਿਤਾਂ ਦੀ ਆਬਾਦੀ, ਜਿਨ੍ਹਾਂ ਦੇ ਸਿਰ ਤੇ ਸੌਖੀ ਚੋਣ ਜਿੱਤੀ ਜਾ ਸਕਦੀ ਹੈ। ਸਭ ਤੋਂ ਪਹਿਲਾਂ ਕੁਝ ਮੁੱਢਲੀ ਜਾਣਕਾਰੀ। ਦੋਸਤੋ, Hushiarpur Lok Sabha constituency schedule caste ਲਈ ਰਿਜ਼ਰਵ ਹੈ। ਜਨਰਲ ਕਾਸਟ ਵਾਲਿਆਂ ਵਿੱਚੋਂ ਕੋਈ ਵੀ ਇਸ ਸੀਟ ਤੇ ਚੋਣ ਨਹੀਂ ਲੜ ਸਕਦਾ।
ਹੁਸ਼ਿਆਰਪੁਰ ਲੋਕ ਸਭਾ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਹਨ। ਇਹ ਹਨ ਫਗਵਾੜਾ, ਚੱਬੇਵਾਲ, ਸ਼ਾਮ 84, ਹੁਸ਼ਿਆਰਪੁਰ, ਉੜਮੁੜ, ਦਸੂਹਾ, ਮੁਕੇਰੀਆ, ਭੁਲੱਥ ਅਤੇ ਸ਼੍ਰੀ ਹਰਗੋਬਿੰਦਪੁਰ। ਦੋਸਤੋ, ਇਹਨਾਂ 9 ਵਿਧਾਨ ਸਭਾ ਹਲਕਿਆਂ ਵਿੱਚ 5 ਉੱਪਰ ਆਮ ਆਦਮੀ ਪਾਰਟੀ ਕਾਬਜ਼ ਹੈ, 2 ਦੇ ਉੱਪਰ ਕਾਂਗਰਸ ਪਾਰਟੀ ਹੈ ਤੇ ਇੱਕ ਸੀਟ ਦੇ ਉੱਪਰ ਭਾਜਪਾ ਕਾਬਜ਼ ਹੈ। ਚੱਬੇ ਵਾਲੀ ਸੀਟ ਖਾਲੀ ਹੈ ਹਾਲੇ। ਦੋਸਤੋ, ਹੁਸ਼ਿਆਰਪੁਰ ਨੂੰ ਦਲਿਤ ਰਾਜਨੀਤੀ ਦਾ ਗੜ੍ਹ ਕਿਹਾ ਜਾਂਦਾ ਹੈ। ਇੱਥੋਂ 1980 ਵਿੱਚ ਕਾਂਗਰਸ ਦੇ ਗਿਆਨੀ ਜੈਲ ਸਿੰਘ, ਹਾਂਜੀ ਉਹੀ ਗਿਆਨੀ ਜੈਲ ਸਿੰਘ ਜੋ ਭਾਰਤ ਦੇ ਰਾਸ਼ਟਰਪਤੀ ਬਣੇ, ਉਹ ਐਮਪੀ ਬਣੇ ਸਨ। 1996 ਵਿੱਚ ਇੱਥੇ ਬਸਪਾ ਦੇ ਸੰਸਥਾਪਕ ਕਾਂਸ਼ੀ ਰਾਮ, ਉਹ ਵੀ ਐਮਪੀ ਬਣੇ ਹੁਸ਼ਿਆਰਪੁਰ ਦੀ ਸੀਟ ਤੋਂ। ਇੱਥੋਂ ਮਾਇਆਵਤੀ ਚੋਣ ਤਾਂ ਲੜੇ ਪਰ ਜਿੱਤੇ ਨਹੀਂ। ਹੁਣ ਪਿਛਲੇ 10 ਸਾਲਾਂ ਤੋਂ ਲਗਭਗ ਇੱਥੇ ਭਾਜਪਾ ਦੇ ਦਲਿਤ ਉਮੀਦਵਾਰ ਉਹ ਜਿੱਤਦੇ ਆ ਰਹੇ ਹਨ ਹੁਸ਼ਿਆਰਪੁਰ ਸੀਟ ਤੋਂ। ਬੀਜੇਪੀ ਨੇ ਇਸ ਵਾਰ ਪਿਛਲੀ ਵਾਰ ਦੇ ਸਾਂਸਦ ਸੋਮ ਪ੍ਰਕਾਸ਼ ਦੀ ਪਤਨੀ, ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਉਮੀਦਵਾਰ ਬਣਾਇਆ ਹੈ। ਸਭ ਤੋਂ ਦਿਲਚਸਪ ਉਮੀਦਵਾਰ ਇਸ ਸੀਟ ਉੱਪਰ ਹਨ ਆਮ ਆਦਮੀ ਪਾਰਟੀ ਦੇ। ਉਹਨਾਂ ਨੇ ਆਪਣੇ ਪਾਰਟੀ ਦੇ ਕਿਸੇ ਨੇਤਾ ਵਰਕਰ ਨੂੰ ਟਿਕਟ ਦੇਣ ਦੀ ਥਾਂ ਪਿਛਲੀ ਵਾਰ ਕਾਂਗਰਸ ਵੱਲੋਂ ਚੋਣ ਲੜਨ ਵਾਲੇ ਅਤੇ ਹਾਰਨ ਵਾਲੇ ਡਾਕਟਰ ਰਾਜਕੁਮਾਰ, ਉਹਨਾਂ ਨੂੰ ਉਮੀਦਵਾਰ ਬਣਾਇਆ ਹੈ। ਕਾਂਗਰਸ ਨੇ ਉਹਨਾਂ ਦੇ ਸਾਹਮਣੇ ਯਾਮਨੀ ਗੋਮਰ ਨੂੰ ਟਿਕਟ ਦਿੱਤੀ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਸੋਹਣ ਸਿੰਘ ਠੰਡਲ ਨੂੰ ਟਿਕਟ ਦਿੱਤੀ ਹੈ। ਦੋਸਤੋ, ਇਸ ਸੀਟ ਦੇ ਉੱਪਰ ਭਾਜਪਾ ਦੀ ਸੰਭਾਵਨਾ 50-50 ਹੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਅਨੀਤਾ ਸੋਮ ਪ੍ਰਕਾਸ਼, ਉਹਨਾਂ ਦੇ ਪਤੀ, ਉਹਨਾਂ ਦਾ ਪਾਰਟੀ ਦੇ ਅੰਦਰ ਥੋੜ੍ਹਾ ਬਹੁਤਾ ਵਿਰੋਧ ਹੋ ਹੀ ਰਿਹਾ ਸੀ ਜਦੋਂ ਟਿਕਟ ਵੰਡੀ ਗਈ। ਇਸ ਦਾ ਨੁਕਸਾਨ ਉਹਨਾਂ ਨੂੰ ਹੋ ਸਕਦਾ ਹੈ। ਆਮ ਆਦਮੀ ਪਾਰਟੀ ਵਿੱਚ ਗਏ ਡਾਕਟਰ ਰਾਜਕੁਮਾਰ ਕਾਂਗਰਸ ਦੇ ਵੋਟਰਾਂ ਦੇ ਸਿਰ ਤੇ ਤਾਂ ਜਿੱਤ ਨਹੀਂ ਸਕੇ, ਫਿਰ ਆਮ ਆਦਮੀ ਪਾਰਟੀ ਦੇ ਸਿਰ ਤੇ ਜਿੱਤ ਥੋੜ੍ਹੀ ਮੁਸ਼ਕਲ ਹੀ ਲੱਗਦੀ ਹੈ। ਦੋਸਤੋ, ਆਮ ਆਦਮੀ ਪਾਰਟੀ ਦਾ ਵੋਟਰ ਥੋੜ੍ਹਾ ਬਹੁਤਾ ਵਾਪਸ ਕਾਂਗਰਸ ਜਾਂ ਹੋਰਨਾਂ ਪਾਰਟੀਆਂ ਵੱਲ ਸ਼ਿਫਟ ਹੋ ਹੀ ਰਿਹਾ ਹੈ। ਕਾਂਗਰਸ ਦੇ ਉਮੀਦਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਬਸ ਆਪਣੀਆਂ ਪਰੰਪਰਾਗਤ ਵੋਟਾਂ ਹੀ ਪ੍ਰਾਪਤ ਕਰਨਗੇ ਇਸ ਸੀਟ ਉੱਪਰ। ਮੁੱਖ ਮੁਕਾਬਲਾ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਵਿੱਚ ਰਹਿਣ ਦੀ ਪੂਰੀ ਸੰਭਾਵਨਾ ਹੈ। ਜਿੱਤ ਦੀਆਂ ਕਿਆਸਰਾਈਆਂ ਲਾਉਣਾ ਬਹੁਤਾ ਠੀਕ ਨਹੀਂ ਹੋਵੇਗਾ, ਕਿਉਂਕਿ ਇੱਥੇ ਜਿੱਤ ਦਾ ਮਾਰਜਨ ਬਹੁਤ ਹੀ ਘੱਟ ਹੋਵੇਗਾ। ਦੋਸਤੋ, ਇਸ ਤੋਂ ਬਾਅਦ ਗੱਲ ਕਰ ਲੈਂਦੇ ਹਾਂ ਬਠਿੰਡਾ ਸੀਟ ਦੀ। ਬਾਦਲ ਪਰਿਵਾਰ ਦਾ ਗੜ੍ਹ ਬਠਿੰਡਾ ਸੀਟ, ਪੰਥਕ ਰਾਜਨੀਤੀ ਕਰਨ ਵਾਲਿਆਂ ਦਾ ਦਾਅਵਾ ਕਰਨ ਵਾਲਿਆਂ ਦੀ ਸੀਟ ਬਠਿੰਡਾ ਸੀਟ। ਪਹਿਲਾਂ ਜੋ ਵਿਧਾਨ ਸਭਾ ਖੇਤਰ ਬਠਿੰਡਾ ਹਲਕੇ ਅਧੀਨ ਆਉਂਦੇ ਹਾਂ, ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਲੰਬੀ, ਭੁੱਚੋ ਮੰਡੀ, ਬਠਿੰਡਾ ਸ਼ਹਿਰੀ, ਬਠਿੰਡਾ ਦਿਹਾਤੀ, ਤਲਵੰਡੀ ਸਾਬੋ, ਮੌੜ, ਮਾਨਸਾ, ਬੁਢਲਾਡਾ ਅਤੇ ਸਰਦੂਲਗੜ੍ਹ। ਦੋਸਤੋ, ਬਠਿੰਡਾ ਸੀਟ ਦੇ ਉੱਪਰ ਬਾਦਲ ਪਰਿਵਾਰ ਦਾ ਪੂਰਾ ਹੋਲਡ ਰਿਹਾ ਹੈ। ਬੀਬਾ ਹਰਸਿਮਰਤ ਕੌਰ ਬਾਦਲ ਇੱਥੋਂ ਲਗਾਤਾਰ 3 ਵਾਰੀ ਜਿੱਤ ਚੁੱਕੇ ਹਨ, ਐਮਪੀ ਰਹਿ ਚੁੱਕੇ ਹਨ। ਬੇਸ਼ੱਕ ਬੀਬਾ ਹਰਸਿਮਰਤ ਕੌਰ ਬਾਦਲ ਇੱਥੋਂ 3 ਵਾਰੀ ਜਿੱਤ ਚੁੱਕੇ ਹਨ ਲਗਾਤਾਰ, ਪਰ ਇਸ ਵਾਰ ਉਹਨਾਂ ਦੀ ਰਾਹ ਉਨੀ ਆਸਾਨ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ, ਲੋਕਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਨਾਪਸੰਦਗੀ, ਇਹ ਉਹਨਾਂ ਨੂੰ ਮਹਿੰਗੀ ਪੈ ਸਕਦੀ ਹੈ ਇਸ ਵਾਰ। ਉਹ ਉਮੀਦਵਾਰ ਤਾਂ ਤਕੜੇ ਹਨ ਇਸ ਸੀਟ ਤੋਂ, ਪਰ ਜਿੱਤ ਉਹਨਾਂ ਲਈ ਸੌਖੀ ਨਹੀਂ ਹੋਵੇਗੀ। ਬਾਦਲ ਪਰਿਵਾਰ ਲਈ ਹੀ ਇਹ ਸੀਟ ਨੱਕ ਦੀ ਲੜਾਈ ਵਾਂਗ ਹੈ। ਬਾਦਲ ਪਰਿਵਾਰ, ਸ਼੍ਰੋਮਣੀ ਅਕਾਲੀ ਦਲ, ਉਹ ਪੂਰਾ ਜ਼ੋਰ ਲਾ ਰਿਹਾ ਹੈ ਇਸ ਸੀਟ ਉੱਪਰ, ਪਰ ਉਸ ਦੇ ਬਾਵਜੂਦ ਵੀ ਮੁਕਾਬਲਾ ਬਹੁਤ ਸਖਤ ਹੈ ਦੋਸਤੋ। ਦੋਸਤੋ, ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਇਹੋ ਇੱਕ ਸੀਟ ਹੈ ਜਿਸ ਦੇ ਉੱਪਰ ਉਹ ਦਾਅਵਾ ਕਰ ਸਕਦਾ ਹੈ ਕਿ ਉਹ ਜਿੱਤ ਪ੍ਰਾਪਤ ਕਰ ਸਕਦੇ ਹਨ। ਬਾਕੀ ਤਾਂ ਬਸ ਉਹ ਤਗੜੀ ਟੱਕਰ ਜਾਂ ਕਹੋ ਰੇਸ ਤੋਂ ਬਾਹਰ ਵਾਲੀਆਂ ਸੀਟਾਂ ਉੱਪਰ ਲੜ ਰਹੇ ਹਨ। ਹਾਂ, ਇੱਕ ਹੋਰ ਸੀਟ ਹੈ ਪੰਜਾਬ ਵਿੱਚ ਖਡੂਰ ਸਾਹਿਬ ਦੀ, ਜਿੱਥੋਂ ਵਿਰਸਾ ਸਿੰਘ ਵਲਟੋਹਾ ਚੰਗੀ ਤਗੜੀ ਟੱਕਰ ਦੇ ਸਕਦੇ ਹਨ। ਬਾਕੀ 13 ਸੀਟਾਂ ਵਿੱਚੋਂ 11 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੀਜੇ ਅਤੇ ਚੌਥੇ ਸਥਾਨ ਦੇ ਉੱਪਰ ਰਹਿਣ ਦੀ ਜੰਗ ਹੀ ਲੜ ਰਿਹਾ ਹੈ ਇਹਨਾਂ ਚੋਣਾਂ ਵਿੱਚ। ਬਠਿੰਡਾ ਸੀਟ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਹਰਸਿਮਰਤ ਕੌਰ ਬਾਦਲ ਨੂੰ ਸਭ ਤੋਂ ਤੱਕੜੀ ਟੱਕਰ ਦੇ ਰਹੇ ਹਨ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਪਰਮਪਾਲ ਕੌਰ ਮਲੂਕਾ ਜੀ। ਦੋਸਤੋ, ਉਹ ਵੀ ਰਾਜਨੀਤਿਕ ਪਰਿਵਾਰ ਵਿੱਚੋਂ ਹਨ, ਉਹ ਸਿਕੰਦਰ ਸਿੰਘ ਮਲੂਕਾ ਦੀ ਬਹੂ ਹਨ। ਇਸ ਤੋਂ ਇਲਾਵਾ ਬਾਦਲ ਪਰਿਵਾਰ ਨੂੰ ਹਰਾਉਣ ਵਾਲੇ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਮੈਦਾਨ ਵਿੱਚ ਹਨ ਆਮ ਆਦਮੀ ਪਾਰਟੀ ਵੱਲੋਂ। ਬਾਦਲ ਸਾਹਿਬ ਨੂੰ ਹਰਾਉਣ ਦਾ ਜੋਸ਼ ਆਮ ਆਦਮੀ ਪਾਰਟੀ ਦੇ ਨੇਤਾਵਾਂ ਅਤੇ ਵਰਕਰਾਂ ਵਿੱਚ ਹਾਲੇ ਵੀ ਪੂਰਾ ਕਾਇਮ ਹੋਵੇਗਾ।
ਮਤਲਬ 92 ਸੀਟਾਂ ਦੇ ਫਤਵੇ ਨੂੰ ਜਿਹੜਾ ਕਰੋੜਾਂ ਲੋਕਾਂ ਨੇ ਦਿੱਤਾ ਹੈ, ਉਹਨਾਂ ਨੂੰ ਇਹ ਮਲੰਗ ਦੱਸਦੇ ਆ?
ਜਿਹੜਾ ਮੁੱਖ ਮੰਤਰੀ ਪਾਰਲੀਮੈਂਟ ਦੇ ਵਿੱਚ 11 ਵਜੇ ਨਸ਼ੇ ਦੀ ਹਾਲਤ 'ਚ ਆਉਂਦਾ ਸੀ, ਉਹ ਹੁਣ ਸੂਬਾ ਚਲਾ ਰਿਹਾ ਹੈਗਾ। ਸਰ, ਤੁਸੀਂ ਭੁੱਲੇ ਨਹੀਂ ਹੋਗੇ, ये कमेटी बनी थी, मेहताब जी उसके मेंबर थे और पूरा उनका सेशन बाहर निकल, क्योंकि ये तो उनकी सोच थी, ये तो उनकी समझ थी। 11 बजे क्या खा पी के आते थे, आसपास के सारे बोलते थे हमारी सीट बदल दो। सर, जब बोलते थे लोग आके इधर बैठे होंगे पहलवान जी कहीं पे जाके उनको सूंघते थे कि यह क्या रहा, ये तो हालात हैं सर। सर, ये बन गए हमारे बदलाव वाले मुख्यमंत्री। अब सर 10 महीनों में नशों से ये हालत हो गया है कि आज सड़कों के भी लिखा होता है don't drink and don't drive, तो यहाँ पे ड्रिंक करके ड्राइव किया, ये तो स्टेट को ड्राइव कर रहे हैं।
ਅੱਛਾ ਬੀਬਾ ਜੀ, ਹੁਣ ਤੁਸੀਂ ਦੱਸੋਗੇ ਝੋਨਾ ਕੀ ਹੁੰਦਾ, ਨਾਲੇ ਝੋਨਾ ਨਹੀਂ ਚੋਨਾ।
ਉਹ ਵੀ ਪੂਰੀ ਤਾਕਤ ਨਾਲ ਮੈਦਾਨ ਵਿੱਚ ਡਟੇ ਹੋਏ ਹਨ। ਇੱਥੇ ਕਾਂਗਰਸ ਦੇ ਜੀਤ ਮਹਿੰਦਰ ਸਿੱਧੂ, ਉਹ ਵੀ ਮੈਦਾਨ ਵਿੱਚ ਹਨ, ਉਹਨਾਂ ਨੂੰ ਅੱਖੋਂ ਉਹਲੇ ਨਹੀਂ ਕੀਤਾ ਜਾ ਸਕਦਾ। ਬਾਕੀ ਇੱਥੇ ਸਾਰੇ ਉਮੀਦਵਾਰ ਹੀ ਤਕੜੇ ਉਮੀਦਵਾਰ ਹਨ। ਇੰਜ ਇਹ ਸੀਟ ਹੋਟ ਸੀਟ ਕਹੀ ਜਾ ਸਕਦੀ ਹੈ। ਕੌਣ ਜਿੱਤੂ, ਅੰਦਾਜ਼ਾ ਲਾਉਣਾ ਮੁਸ਼ਕਲ ਹੈ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਇੱਥੇ ਕੁੰਡੀਆਂ ਦੇ ਸਿੰਗ ਫਸ ਗਏ ਹਨ, ਕੋਈ ਨਿਕਲੂ ਵੜੇਵੇਂ ਖਾਣੀ। ਜਿਹਦੀ ਸਵੀਕਾਰਤਾ ਲੋਕਾਂ ਵਿੱਚ ਸਭ ਤੋਂ ਵੱਧ ਹੋਈ, ਉਹੀ ਜਿੱਤ ਪ੍ਰਾਪਤ ਕਰੇਗਾ। ਦੋਸਤੋ, ਮੀਡੀਆ ਵਿੱਚ ਬਹੁਤ ਸਾਰੇ ਐਨਾਲਿਸਿਸ ਇਹ ਕਹਿ ਰਹੇ ਹਨ ਕਿ ਆਮ ਆਦਮੀ ਪਾਰਟੀ ਇਹ ਸੀਟ ਕੱਢ ਜਾਵੇਗੀ।
ਪਰ ਦੋਸਤੋ, ਮੇਰਾ ਅੰਦਾਜ਼ਾ ਹੈ ਕਿ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਸ਼ਾਇਦ ਇੱਥੋਂ ਨਾ ਜਿੱਤਣ। ਆਪ ਦੀ ਹਵਾ ਅਤੇ ਲੋਕਾਂ ਵਿੱਚ ਸ਼ਦਾਈ ਪੁਣਾ, ਮੀਡੀਆ ਦੁਆਰਾ ਬਣਾਈ ਗਈ ਆਮ ਆਦਮੀ ਪਾਰਟੀ ਪ੍ਰਤੀ ਝੂਠੀ ਹਵਾ, ਹੁਣ ਲੋਕਾਂ ਦਾ ਚਾਅ ਉਤਰ ਹੀ ਗਿਆ ਹੈ। ਆਮ ਆਦਮੀ ਪਾਰਟੀ ਪਿੱਛੇ ਸ਼ਦਾਈ ਹੋਇਆ ਵੋਟਰ ਹੁਣ ਵਾਪਸ ਕਾਂਗਰਸ, ਭਾਜਪਾ ਅਤੇ ਅਕਾਲੀ ਦਲ ਵੱਲ ਸ਼ਿਫਟ ਹੋ ਹੀ ਗਿਆ ਹੈ। ਇਹਨਾਂ ਵੋਟਾਂ ਦਾ ਡਿਵਾਈਡ ਹੋਣਾ ਹੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਸੰਭਾਵਨਾ ਨੂੰ ਬਹੁਤਾ ਘਟਾ ਦਿੰਦਾ ਹੈ। ਬੀਬਾ ਹਰਸਿਮਰਤ ਕੌਰ ਬਾਦਲ ਨਿੱਜੀ ਪਰਿਵਾਰਕ ਇਨਫਲੂਐਂਸ ਕਰਕੇ ਜਿੱਤ ਤਾਂ ਸਕਦੀ ਹੈ, ਪਰ ਭਾਰਤੀ ਜਨਤਾ ਪਾਰਟੀ ਦੀ ਕੈਂਡੀਡੇਟ ਪਰਮਜੀਤ ਕੌਰ ਮਲੂਕਾ ਉਹ ਵੀ ਆਪਣੀ ਪੂਰੀ ਤਾਕਤ ਦਿਖਾਣਗੇ ਇਹਨਾਂ ਚੋਣਾਂ ਵਿੱਚ। ਦੋਸਤੋ, ਬਠਿੰਡਾ ਸੀਟ ਦੇ ਉੱਪਰ ਨੰਬਰ 1 ਅਤੇ ਨੰਬਰ 2 ਦੀ ਲੜਾਈ ਹੈ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ, ਜੋ ਕਿਸੇ ਵੇਲੇ ਇਕੱਠੇ ਹੀ ਚੋਣਾਂ ਲੜਦੇ ਰਹੇ ਸਨ। ਉਮੀਦ ਹੈ ਦੋਸਤੋ, ਤੁਹਾਨੂੰ ਦਿੱਤੀ ਜਾ ਰਹੀ ਜਾਣਕਾਰੀ ਪਸੰਦ ਆ ਰਹੀ ਹੋਵੇਗੀ। ਦੋਸਤੋ, ਅਸੀਂ ਕੀ ਚਾਹੁੰਦੇ ਹਾਂ, ਇਸ ਦੀ ਥਾਂ ਦੇ ਉੱਪਰ ਜੋ ਜ਼ਮੀਨੀ ਸੱਚਾਈ ਹੁੰਦੀ ਹੈ ਉਸ ਅਨੁਸਾਰ ਐਨਾਲਿਸਿਸ ਕਰਨ ਦੀ ਤਕਰੀਬਨ ਕੋਸ਼ਿਸ਼ ਕੀਤੀ ਗਈ ਹੈ। ਦੋਸਤੋ, ਜੇ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।